ਧੰਨਵਾਦ ਜੀ। ਅਹ ਤੁਹਾਨੂੰ ਸਵੇਰ ਅਸੀਂ ਜਲਦਬਾਜ਼ੀ 'ਚ ਮੈਸੇਜ ਲਾਇਆ ਔਰ ਜਿੰਨੇ ਸਾਥੀ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਵਰਕਿੰਗ ਪ੍ਰਧਾਨ ਆਸ਼ੂ ਜੀ, ਭਾਰਤ ਭੂਸ਼ਣ ਆਸ਼ੂ ਸਾਹਿਬ, ਸਾਡੇ ਨਾਲ ਹੀ ਲੀਗਲ ਸੈੱਲ ਦੇ ਚੇਅਰਮੈਨ ਘਈ ਸਾਹਿਬ, ਸੀਨੀਅਰ ਹਾਈ ਕੋਰਟ ਦੇ ਵਕੀਲ, ਸਾਡੇ ਬਹੁਤ ਹੀ ਸਤਿਕਾਰਯੋਗ ਜਨਰਲ ਸੈਕਟਰੀ ਸੰਦੀਪ ਸੰਧੂ ਸਾਹਿਬ, ਅਰਸ਼ਦੀਪ ਕੜਿਆਲ ਜੀ ਸਾਡੇ ਚੀਫ ਸਪੋਕਸਪਰਸਨ, ਤੇ ਨਾਲ ਹੀ ਸਾਰੀ ਘਈ ਸਾਹਿਬ ਦੀ ਲੀਗਲ ਟੀਮ ਹੈ, ਉਹ ਅੱਜ ਇੱਥੇ ਪਹੁੰਚੀ ਹੈ ਇਸ ਪ੍ਰੈਸ ਪ੍ਰੈਸ ਕਾਨਫਰੰਸ ਦੇ ਵਿੱਚ। ਅੱਜ ਦਾ ਜਿਹੜਾ ਮੁੱਦਾ ਹੈ, ਜਿਹੜੇ ਤੇ ਅਸੀਂ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ, ਉਹ ਕਿਸਾਨਾਂ ਦਾ ਮੁੱਦਾ ਹੈ ਜੀ। ਅੱਜ ਫੇਰ ਦੁਬਾਰਾ ਦੇ ਕਿਸਾਨ, ਦੇਸ਼ ਦੇ ਕਿਸਾਨ ਵੈਸੇ ਤਾਂ, ਪਰ ਪੰਜਾਬ ਦੇ ਕਿਸਾਨ, ਕਿਉਂਕਿ ਸਾਡਾ ਤਾਲੁਕਾਤ ਪੰਜਾਬ ਨਾਲ ਹੈ, ਆਪਦੇ ਹੱਕਾਂ ਦੀ ਲੜਾਈ ਵਾਸਤੇ ਦਿੱਲੀ ਜਾ ਰਹੇ ਨੇ। ਮੈਂ ਸਮਝਦਾ ਕਿ ਬਹੁਤ ਮੰਦਭਾਗਾ ਦਿਨ ਹੈ ਔਰ ਇਤਿਹਾਸ ਪਹਿਲੇ ਦਿਨਾਂ ਨੂੰ ਤੇ ਅੱਜ ਦੇ ਦਿਨਾਂ ਨੂੰ, ਅੱਜ ਦੇ ਦਿਨ ਨੂੰ ਹਿਸਟਰੀ 'ਚ ਲਿਖੇਗਾ ਕਿ ਜਦੋਂ ਦੇਸ਼ ਦਾ ਅੰਨਦਾਤਾ ਆਪਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਦਿੱਲੀ ਜਾ ਰਿਹਾ, ਆਪਦੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਯਾਦ ਕਰਾਉਣ ਕਿ ਤੁਸੀਂ ਕੋਈ ਸਾਡੇ ਨਾਲ ਵਾਅਦੇ ਕੀਤੇ ਸਨ, ਸਾਡੀਆਂ ਮੰਗਾਂ ਦੇ ਆਸੇ ਗੱਲਾਂ ਕੀਤੀਆਂ, ਤੇ ਉਹਨੂੰ ਰਾਸਤੇ ਦੇ ਵਿੱਚ ਹੀ ਹਰਿਆਣਾ ਬਾਰਡਰ ਤੇ ਜਿਸ ਪ੍ਰਕਾਰ ਰੋਕਣ ਦਾ ਕੰਮ ਕੀਤਾ, ਜਾਂ ਮੈਂ ਸਮਝਦਾ ਕਿ ਪਾਕਿਸਤਾਨ ਤੋਂ ਵੀ ਉਹਨੂੰ ਇਸ ਤਰ੍ਹਾਂ ਬਣਾਤਾ ਕਿ ਜਿਵੇਂ ਪਾਕਿਸਤਾਨ ਦਾ ਬਾਰਡਰ ਹੈ। ਹਜੇ ਕਿਤੇ ਨਾ ਕਿਤੇ ਢਿੱਲ ਮੱਸ ਪਾਕਿਸਤਾਨ ਬਾਰਡਰ ਤੇ ਵੀ ਹੋ ਸਕਦੀ ਹੈ, ਕਿਉਂਕਿ ਅਸੀਂ ਵੇਖਿਆ ਉੱਥੇ ਜਾ ਕੇ ਤਾਰਾਂ ਹੀ ਲੱਗੀਆਂ, ਵੱਡੇ ਵੱਡੇ ਬੈਰੀਕੇਡਸ ਔਰ ਕਿਸ ਤਰ੍ਹਾਂ ਲੰਬੇ ਲੰਬੇ ਉੱਥੇ ਕਿੱਲ ਵਿਛਾ ਦਿੱਤੇ ਗਏ ਨੇ ਸੜਕ ਤੇ, ਤਾਂ ਜੋ ਕਿਸਾਨ ਆਪਦੀਆਂ ਮੰਗਾਂ ਵਾਸਤੇ ਦਿੱਲੀ ਨਾ ਪਹੁੰਚ ਸਕੇ। ਚਲੋ, ਉਹਨਾਂ ਨੇ ਤਾਂ ਕਰਨਾ ਹੀ ਕਰਨਾ ਸੀਗਾ, ਕਿਉਂਕਿ ਪੰਜਾਬ ਨੂੰ ਵੱਖ ਸੂਬਾ ਵੇਖਿਆ ਜਾਂਦਾ ਹੈ। ਸਾਰਾ ਦੇਸ਼ ਬੀਜੇਪੀ ਵੱਖ ਨਿਗਾਹ ਨਾਲ ਵੇਖਦੀ ਹੈ, ਲੇਕਿਨ ਪੰਜਾਬ ਨੂੰ ਵੱਖਰੀ ਨਿਗਾਹ ਨਾਲ ਵੇਖਿਆ ਜਾਂਦਾ ਹੈ। ਅਗਰ ਵੱਖਰੀ ਨਿਗਾਹ ਨਾਲ ਨਾ ਦੇਖਿਆ ਜਾਂਦਾ ਹੁੰਦਾ ਤੇ ਅੱਜ ਤੱਕ ਕਿਸਾਨਾਂ ਦੇ ਜਿਹੜੇ ਮਸਲੇ ਸੀਗੇ ਉਹ ਹੱਲ ਹੋ ਜਾਣੇ ਸੀ, ਕਿਉਂਕਿ ਪਹਿਲਾਂ ਵੀ ਤਾਂ ਕਿਸਾਨ ਸਾਲ ਸਾਲ ਭਰ ਅੰਦੋਲਨ ਕਰਕੇ ਸੱਤ ਸੱਤ ਸੌ ਲੋਕਾਂ ਨੂੰ ਸ਼ਹੀਦ ਕਰਾ ਕੇ, ਆਪਦੀਆਂ ਮਾਵਾਂ ਨੂੰ, ਆਪਦੀਆਂ ਭੈਣਾਂ ਨੂੰ, ਆਪਦੇ ਜਵਾਨ ਪੁੱਤਰਾਂ ਨੂੰ, ਆਪਦੇ ਬਜ਼ੁਰਗਾਂ ਨੂੰ, ਫੇਰ ਉਹ ਟਿੱਕਰੀ ਬਾਰਡਰ ਤੋਂ ਮੁੜੇ ਸਨ। ਜਦੋਂ ਸੱਤ ਸੌ ਕਿਸਾਨ ਸ਼ਹੀਦ ਹੋਏ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮਨ ਦੇ ਵਿੱਚ ਫੇਰ ਇਹ ਭਾਵਨਾ ਜਾਗੀ ਤੇ ਉਹਨਾਂ ਨੇ ਆਪਦੀ ਈਗੋ ਛੱਡੀ, ਜਿੱਦ ਛੱਡ ਕੇ ਉਹਨਾਂ ਨੇ ਕਿਹਾ ਕਿ ਠੀਕ ਹੈ, ਮੈਂ ਆਪਕੀ ਇਹ ਸਸਪੈਂਡ ਕਰਤਾ ਹੂੰ ਇਹ ਜਿਹੜੇ ਫਾਰਮ ਲਾਜ਼ ਹੈ, ਤੇ ਮੈਂ ਇਹਨਾਂ ਤੇ ਗੌਰ ਫਰਮਾਵਾਂਗਾ ਤੇ ਤੁਹਾਡੀਆਂ ਮੰਗਾਂ ਅਸੀਂ ਮੰਨਾਂਗੇ। ਲੇਕਿਨ ਕਿਸੇ ਨੇ ਨਹੀਂ ਪੁੱਛਿਆ ਗਿਆ। ਅਫਸੋਸ ਇਸ ਗੱਲ ਦਾ ਵੀ ਆ, ਮੇਰੇ ਕੋਲ ਕੁਝ ਤਸਵੀਰਾਂ ਹੈ, ਰਾਜਪੁਰਾ, ਬਨੂੜ, ਡੇਰਾ ਬੱਸੀ, ਅੰਬਾਲਾ, ਪੰਜਾਬ ਪੁਲਿਸ ਨੇ ਵੀ ਕਿਤੇ ਨਾ ਕਿਤੇ ਆ ਰਸਤੇ ਬੰਦ ਕੀਤੇ। ਕੱਲ ਮੈਂ ਟੱਪਿਆ ਸੀ ਉੱਥੋਂ ਰਾਜਪੁਰੇ ਤੋਂ ਕਿ ਕਮ ਸੇ ਕਮ ਜਦੋਂ ਪਿਛਲੀ ਵਾਰੀ ਅੰਦੋਲਨ ਹੋਇਆ ਸੀ ਤਾਂ ਪੰਜਾਬ ਦੀ ਸਰਕਾਰ, ਜਿਹੜੀ ਸਾਡੀ ਸਰਕਾਰ ਸੀਗੀ, ਉਹਨਾਂ ਨੇ ਇਸ ਤਰ੍ਹਾਂ ਦਾ ਕੰਮ ਨਹੀਂ ਕੀਤਾ। ਅਸੀਂ ਉਲਟਾ ਨਾਲ ਜਾ ਕੇ ਪੁਲਿਸ ਉਹਨਾਂ ਦੀ ਹਿਫਾਜ਼ਤ ਵਾਸਤੇ ਨਾਲ ਗਈ ਸੀ ਤੇ ਉਹਨਾਂ ਨੂੰ ਉੱਥੋਂ ਤੱਕ ਛੱਡ ਕੇ ਆਏ ਸੀ। ਅੱਜ ਕਿਤੇ ਨਾ ਕਿਤੇ ਹਜੇ ਤਾਂ ਪੰਜਾਬ ਦਾ ਕਿਸਾਨ ਹਰਿਆਣੇ 'ਚ ਵੜਿਆ ਹੀ ਨਹੀਂ, ਉਹ ਹੁਣੇ ਹੀ ਸਾਡੀ ਵੱਲ ਅਥਰੂ ਗੈਸ ਦੇ ਗੋਲੇ ਤੇ ਹੁਣੇ ਹੀ ਉਹਨਾਂ ਨੇ ਆਪਦਾ ਚਾਲੂ ਕਰਤਾ। ਮੇਰਾ ਖਿਆਲ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਵੀ ਮੋਹਰੀ ਹੋ ਕੇ ਕਿ ਇਹ ਸਾਡੀ ਸਰਜ਼ਮੀਨ ਹੈ, ਹਜੇ ਹਰਿਆਣੇ 'ਚ ਵੜੇ ਨਹੀਂ, ਜਦੋਂ ਹਰਿਆਣੇ 'ਚ ਵੜੇ ਫੇਰ ਅਸੀਂ ਤੁਸੀਂ ਕੋਈ ਦਖਲ ਅੰਦਾਜ਼ੀ ਕਰ ਸਕਦੇ ਹੋ। ਪਰ ਚਲੋ, ਜੋ ਹੋ ਰਿਹਾ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਔਰ ਦੂਜੇ ਪਾਸੇ ਦੁਨੀਆ ਦੇ ਵਿੱਚ ਅੰਦੋਲਨ ਹੋ ਰਹੇ ਨੇ, ਚਾਹੇ ਉਹ ਪੈਰਿਸ ਹੈ, ਚਾਹੇ ਅਮਰੀਕਾ ਹੈ, ਉੱਥੇ ਵੀ ਕਿਸਾਨ ਅੰਦੋਲਨ ਕਰ ਰਹੇ ਨੇ। ਉਹਨਾਂ ਨੂੰ ਭੀੜ ਨਹੀਂ ਦੱਸਿਆ ਜਾ ਰਿਹਾ। ਉੱਥੋਂ ਦੀਆਂ ਸਰਕਾਰਾਂ ਕਹਿ ਰਹੀਆਂ ਨੇ ਕਿ ਇਹ ਉਹਨਾਂ ਦਾ ਰਾਈਟ ਹੈ ਅੰਦੋਲਨ ਕਰਨਾ, ਆਪਦੀ ਆਵਾਜ਼ ਨੂੰ ਬੁਲੰਦ ਕਰਨਾ। ਔਰ ਇੱਥੇ ਕਿਹਾ ਜਾ ਰਿਹਾ ਕਿ ਇਹ ਭੀੜ ਤੰਤਰ ਹੈ। ਇਹ ਭੀੜ ਤੰਤਰ ਨਹੀਂ ਹੈ, ਇਹ ਦੇਸ਼ ਦਾ ਅੰਨਦਾਤਾ ਹੈ, ਜਿਹਨੇ ਉੱਨੀ ਸੌ ਸਤਾਹਠ ਤੋਂ ਲੈ ਕੇ ਜਦੋਂ ਐਮਐਸਪੀ ਲਾਗੂ ਹੋਈ ਸੀ ਕਾਂਗਰਸ ਪਾਰਟੀ ਦੇ ਵੇਲੇ, ਇਸ ਦੇਸ਼ ਦੇ ਲੋਕਾਂ ਦਾ, ਖਾਸ ਕਰਕੇ ਪੰਜਾਬੀਆਂ ਨੇ, ਮੈਂ ਸਮਝਦਾ ਕਿ ਢਿੱਡ ਭਰਿਆ। ਅੱਜ ਉਹਨੂੰ ਭੀੜ ਤੰਤਰ ਨਹੀਂ ਕਿਹਾ ਜਾ ਸਕਦਾ। ਮੰਗਾਂ ਕੀ ਹੈ ਜੀ? ਕਿਸਾਨ ਮੰਗ ਕੀ ਰਿਹਾ ਹੈ? ਕਿਸਾਨ ਕਹਿ ਰਿਹਾ ਕਿ ਲੀਗਲਾਈਜ਼ ਕਰ ਦਿਓ ਐਮਐਸਪੀ। ਔਰ ਇਹ ਤੁਸੀਂ ਮੰਨਿਆ ਸੀਗਾ ਜਦੋਂ ਕਿਸਾਨਾਂ ਨੇ ਉੱਥੋਂ ਧਰਨਾ ਚੱਕਿਆ, ਕਮ ਸੇ ਕਮ ਇਹ ਤਾਂ ਕਰੋ ਕਿ ਐਮਐਸਪੀ ਜਿਹੜੀ ਹੈਗੀ ਆ ਉਹਦੇ ਤੋਂ ਥੱਲੇ ਕੋਈ ਖਰੀਦ ਨਹੀਂ ਕਰ ਸਕਦਾ। ਅੱਜ ਕੱਲ ਕਿਸ ਪਾਰਟੀ ਦੀ ਹੁਣ ਰੋਜ਼ ਗਰੰਟੀਆਂ ਦੇ ਰਹੇ ਆ ਮੋਦੀ ਜੀ, ਹਰ ਚੌਂਕ ਤੇ ਚੌਰਾਹੇ ਤੇ ਫਲੈਕਸ ਲੱਗਿਆ ਕਿ ਮੋਦੀ ਕੀ ਗਰੰਟੀ। लेकिन मोदी की गारंटी किसानों के लिए नहीं है।
ਹੋਰ ਸਾਰੇ ਲੋਕਾਂ ਲਈ ਮੋਦੀ ਦੀ ਗਰੰਟੀ ਹੈ, ਕਿਸਾਨ ਲਈ ਕਦੇ ਮੋਦੀ ਦੀ ਗਰੰਟੀ ਆਏਗੀ? ਕਿਸਾਨ ਕਹਿ ਰਿਹਾ ਕਿ ਐਮਐਸਪੀ ਤੋਂ ਥੱਲੇ ਸਾਡਾ ਕੋਈ ਫਸਲ ਜਿਹੜੀ ਆ ਉਹ ਖਰੀਦੀ ਨਾ ਜਾਵੇ ਜਿਹਦੇ ਤੇ ਐਮਐਸਪੀ ਹੈ। ਤੇ ਕੀ ਗੁਨਾਹ ਕਰ ਰਿਹਾ ਜੀ ਕਿਸਾਨ? ਫਿਰ ਕਿਸਾਨ ਕੀ ਕਹਿ ਰਿਹਾ ਹੈ ਕਿ ਐਮਐਸਪੀ ਨੂੰ ਤੁਸੀਂ ਕੈਲਕੂਲੇਟ ਕਰੋ ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ। ਤੁਸੀਂ ਵੇਖੋ ਜੀ, ਉੱਨੀ ਸੌ ਸਤਾਹਠ ਦੀ ਐਮਐਸਪੀ ਤੋਂ ਚੱਲੀ ਆ ਰਹੀ ਹੈ, ਉਦੋਂ ਬਾਅਦ ਵੱਧਦੀ ਵੱਧਦੀ ਥੋੜਾ। ਅੱਜ ਜਿਹੜੇ ਹਾਲਾਤ ਨੇ, ਤਨਖਾਹਾਂ ਵੱਧ ਗਈਆਂ, ਟੀਏਡੀਏ ਵੱਧਦੇ ਨੇ ਹਰ ਸਾਲ, ਦੋ ਸਾਲਾਂ ਬਾਅਦ ਭੱਤੇ ਵੱਧਦੇ ਨੇ, ਲੇਕਿਨ ਕਿਸਾਨ ਦੇ ਬਾਰੇ ਨਹੀਂ ਸੋਚਿਆ ਜਾਂਦਾ। ਅੱਜ ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ ਅਗਰ ਐਮਐਸਪੀ ਕੈਲਕੂਲੇਟ ਕਰ ਲਓ ਤਾਂ ਸੱਤ ਹਜ਼ਾਰ ਰੁਪਇਆ ਪ੍ਰਤੀ ਕੁਆਂਟਲ ਇਹਨਾਂ ਫਸਲਾਂ ਦੀ ਐਮਐਸਪੀ ਬਣ ਜਾਏਗੀ। ਤੇ ਕਿਸਾਨ ਮੰਗ ਕੀ ਰਿਹਾ? ਕਿਸਾਨ ਕਹਿੰਦਾ ਕਿ ਕਿਰਪਾ ਕਰਕੇ ਐਮਐਸਪੀ ਦੀ ਗਰੰਟੀ ਕਰ ਦਿਓ ਕਿ ਇਦੋਂ ਥੱਲੇ ਨਾ ਖਰੀਦੀ ਜਾਵੇ ਜੋ ਤੁਸੀਂ ਐਮਐਸਪੀ ਦੇ ਰਹੇ ਹੋ। ਤੁਸੀਂ ਸਵਾਮੀਨਾਥਨ ਨੂੰ ਤਾਂ ਭੁੱਲ ਹੀ ਜਾਓ। ਫਿਰ ਕਿਸਾਨ ਕੀ ਕਹਿ ਰਿਹਾ ਜੀ? ਕਿਸਾਨ ਕਹਿੰਦਾ ਸਾਡਾ ਕਰਜ਼ ਮਾਫ ਕਰ ਦਿਓ। ਅੱਜ ਕਰਜ਼ ਕੀ ਹੈ ਜੀ? ਜੇ ਪੰਜਾਬ ਦੀ ਗੱਲ ਕਰ ਲਈਏ ਤੇ ਮੇਰਾ ਖਿਆਲ ਤਕਰੀਬਨ ਚੁਹੱਤਰ ਪਚੱਤਰ ਹਜ਼ਾਰ ਕਰੋੜ ਰੁਪਇਆ ਅੱਜ ਪੰਜਾਬ ਦੇ ਕਿਸਾਨ ਤੇ ਕਰਜ਼ਾ ਹੈਗਾ ਜੀ, ਜਾਣੀ ਕਿ ਚੌਵੀ ਪੁਆਇੰਟ ਬਾਨਵੇਂ ਲੱਖ ਲੋਕਾਂ ਤੇ ਕਰਜ਼ਾ ਹੈਗਾ ਜੀ, ਕਿਸਾਨਾਂ ਤੇ ਤਕਰੀਬਨ ਪੱਚੀ ਲਾ ਲਓ ਜੀ, ਪੱਚੀ ਲੱਖ। ਤੇ ਜੇ ਪੱਚੀ ਲੱਖ ਨੂੰ ਇਹ ਇਹ ਜਿਹੜਾ ਕਰਜ਼ਾ ਹੈਗਾ ਚੁਹੱਤਰ ਹਜ਼ਾਰ ਕਰੋੜ ਦਾ, ਤੇ ਕੈਲਕੂਲੇਟ ਕਰ ਲਈਏ ਤਾਂ ਦੋ ਪੁਆਇੰਟ ਪਚਾਨਵੇਂ ਲੱਖ ਕਰਜ਼ਾ ਇੱਕ ਕਿਸਾਨ ਤੇ ਬਣਦਾ ਜੀ। ਤੇ ਕਿੰਨਾ ਕਰਜ਼ਾ ਹੈ ਜੀ? ਤੇ ਮੈਨੂੰ ਯਾਦ ਹੈ ਬਹੱਤਰ ਹਜ਼ਾਰ ਕਰੋੜ ਰੁਪਇਆ ਯੂਪੀਏ ਦੀ ਸਰਕਾਰ ਨੇ, ਕਈ ਵਾਰੀ ਤੁਹਾਨੂੰ ਕਹਿੰਦੇ ਆ ਸੱਤਰ ਸਾਲੋਂ ਮੇਂ ਕਿਆ ਕੀਆ ਹੈ, ਬਹੱਤਰ ਹਜ਼ਾਰ ਕਰੋੜ ਰੁਪਇਆ ਡਾਕਟਰ ਮਨਮੋਹਨ ਸਿੰਘ ਨੇ ਵੇਵ ਆਫ ਕਰਤਾ ਕਿਸਾਨਾਂ ਦਾ, ਤੇ ਛਿਆਲੀ ਸੌ ਚੌਵੀ ਕਰੋੜ ਰੁਪਇਆ ਵੇਵ ਆਫ ਪੰਜਾਬ ਦੀ ਸਰਕਾਰ ਨੇ ਮਗਰਲੀ ਨੇ, ਕਾਂਗਰਸ ਦੀ ਨੇ ਕੀਤਾ, ਜਾਣੀ ਕਿ ਪੰਜ ਲੱਖ ਚੁਰਾਸੀ ਹਜ਼ਾਰ ਲੋਕਾਂ ਦਾ ਕਰਜ਼ਾ ਅਸੀਂ ਮਾਫ ਕੀਤਾ, ਛਿਆਲੀ ਸੌ ਚੌਵੀ ਕਰੋੜ ਰੁਪਇਆ। ਇਹ ਸਾਡੀ ਜਿਹੜੀ ਕਰਜ਼ ਤੇ ਥੱਲੇ ਦੱਬੀ ਸਰਕਾਰ ਹੈ ਪੰਜਾਬ, ਉਹਨੇ ਕੀਤਾ, ਪੰਜਾਬ ਦੀ ਸਰਕਾਰ ਨੇ। ਤੇ ਤੁਹਾਡੇ ਤੋਂ ਚੁਹੱਤਰ ਹਜ਼ਾਰ ਕਰੋੜ ਦੀ ਅਸੀਂ ਮੰਗ ਕਰ ਰਹੇ ਹਾਂ ਤੇ ਪੱਚੀ ਲੱਖ ਸਾਡਾ ਕਿਸਾਨ ਪੰਜਾਬ ਦਾ ਸੁਰਖਰੂ ਹੋ ਜਾਊਗਾ। ਤੇ ਦੂਜੇ ਪਾਸੇ ਦੂਜੇ ਪਾਸੇ ਤੁਸੀਂ ਕਾਰਪੋਰੇਟ ਅਦਾਰੇ ਹੈ ਜਿਹੜੇ ਅਮੀਰ ਲੋਕ, ਜਿਨ੍ਹਾਂ ਨੂੰ ਟਰਾਲੀਆਂ ਤੇ ਧਰਨਾ ਲਾਉਣ ਦੀ ਲੋੜ ਨਹੀਂ ਹੈ, ਜਿਹੜੇ ਜੰਤਰ ਮੰਤਰ ਨਹੀਂ ਗਏ ਕਦੇ, ਜਿਨ੍ਹਾਂ ਨੇ ਆਪਦਾ ਕੋਈ ਬੰਦਾ ਨਹੀਂ ਮਰਵਾਇਆ, ਠੰਡਾਂ 'ਚ ਜਾਂ ਰਾਤਾਂ ਟਰੈਕਟਰ ਚੜ੍ਹ ਕੇ, ਉਹਨਾਂ ਦਾ ਪੰਦਰਾਂ ਲੱਖ ਕਰੋੜ ਰੁਪਇਆ ਦੇਸ਼ ਦੀ ਇਹ ਸੈਂਟਰ ਸਰਕਾਰ ਨੇ ਮਾਫ ਕਰਤਾ। ਪੰਦਰਾਂ ਲੱਖ ਕਰੋੜ ਰੁਪਇਆ। ਤੇ ਟੋਟਲ ਅਗਰ ਦੇਸ਼ ਤੇ ਗੱਲ ਕਰ ਲਓਗੇ ਤਾਂ ਮੇਰੇ ਖਿਆਲ ਤਿੰਨ ਸਾਢੇ ਤਿੰਨ ਲੱਖ ਕਰੋੜ ਰੁਪਇਆ ਕਰਜ਼ਾ ਹੋਏਗਾ। ਸਾਢੇ ਤਿੰਨ ਲੱਖ ਕਰੋੜ ਰੁਪਇਆ ਪੂਰੇ ਪੰਜਾਬ ਦੇਸ਼ ਦੇ ਕਿਸਾਨਾਂ ਤੇ। ਲੇਕਿਨ ਉਹ ਨਹੀਂ ਮਾਫ ਕਰੋਗੇ, ਪੰਦਰਾਂ ਲੱਖ ਕਾਰਪੋਰੇਟ ਅਦਾਰਿਆਂ ਦਾ ਮਾਫ ਕਰ ਦਿਓਗੇ। ਇਹਨੇ ਚੋਂ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਪੱਤਰਕਾਰ ਸਾਥੀਆਂ ਨੂੰ, ਸਾਢੇ ਤਿੰਨ ਲੱਖ ਕਰੋੜ ਰੁਪਇਆ ਵਿਲਫੁਲ ਡਿਫਾਲਟਰਸ ਦਾ ਮਾਫ ਕਰਤਾ। ਵਿਲਫੁਲ ਡਿਫਾਲਟਰ ਉਹ ਹੁੰਦਾ ਕਿ ਜਿਹਨੇ ਸਰਕਾਰ ਨਾਲ ਇਸ ਨੀਅਤ ਨਾਲ ਪੈਸਾ ਲਿਆ ਕਿ ਮੈਂ ਪੈਸਾ ਮੋੜਨਾ ਹੀ ਨਹੀਂ ਜਿਹੜਾ ਲਿਆ ਹੋਇਆ ਲੋਨ, ਇਹ ਦੇਣਾ ਨਹੀਂ ਹੈ। ਉਹ ਵੀ ਕਾਰਪੋਰੇਟ ਅਦਾਰਿਆਂ ਦਾ ਸਾਢੇ ਤਿੰਨ ਲੱਖ ਕਰੋੜ ਰੁਪਇਆ ਮਾਫ ਕਰਤਾ ਤੇ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਇਹਨਾਂ ਨੂੰ ਨਵੇਂ ਸਿਰਿਓਂ ਇਹਨਾਂ ਨੂੰ ਲੋਨ ਦੇਣਾ ਸ਼ੁਰੂ ਕਰੋ, ਇਹਨੂੰ ਮਾਫ ਕਰ ਦਿਓ। ਤੇ ਕਿਸਾਨ ਤੇ ਕਰਜ਼ਾ ਕੀ ਹੈ ਸਾਹਿਬ? ਜਿਹਦੇ ਕੋਲੇ ਦੋ ਲੱਖ ਚੁਰਾਨਵੇਂ ਹਜ਼ਾਰ ਰੁਪਏ ਦਾ ਕਰਜ਼ਾ ਹੈ, ਉਹਦਾ ਸਭ ਕੁਝ ਗਹਿਣੇ ਹੈ, ਕੁਰਕ ਹੈ, ਉਹਨੂੰ ਕੋਈ ਕਰਜ਼ਾ ਨਹੀਂ ਦੇ ਰਿਹਾ, ਉਹਨੂੰ ਦਸ ਹਜ਼ਾਰ ਰੁਪਏ ਦਾ ਕਰਜ਼ਾ ਨਹੀਂ ਮਿਲ ਰਿਹਾ, ਉਹਨੂੰ ਆਪਦੀ ਕੁੜੀ ਵਿਆਹੁਣ ਵਾਸਤੇ ਪੈਸੇ ਨਹੀਂ ਮਿਲ ਰਹੇ। ਇਹ ਅਨਿਆਏ ਨਹੀਂ ਹੈ, ਇਹ ਧੱਕਾ ਨਹੀਂ ਹੈ? ਇਸ ਕਰਕੇ ਫਾਰਮਰ ਦੇਸ਼ ਦਾ ਸੁਸਾਈਡ ਕਰ ਰਿਹਾ। ਤੁਸੀਂ ਕਹਿੰਦੇ ਜੀਡੀਪੀ ਗਰੋਥ ਫਲਾਂ ਦੀ ਗੱਲ, ਅੱਜ ਕਿਸਾਨ ਦਾ ਕਿਸਾਨ ਦੀ ਆਮਦਨ ਕੀ ਹੈ ਪਤਾ ਹੈ? ਅੱਜ ਦੇ ਮੁਤਾਬਕ ਜੇ ਤੁਸੀਂ ਕੈਲਕੂਲੇਟ ਕਰੋਗੇ ਤਾਂ ਪਰ ਡੇ ਸਤਾਈ ਰੁਪਏ ਕਿਸਾਨ ਦੇ ਖਾਤੇ ਆਉਂਦੇ ਆ ਤਿੰਨ ਸੌ ਪੈਂਹਠ ਦਿਨਾਂ 'ਚ ਪ੍ਰਤੀ ਏਕੜ। ਅੱਜ ਮੇਰੇ ਕਿਸਾਨ ਦੀ ਇੰਨੀ ਤਰਸਯੋਗ ਹਾਲਤ ਹੈ। ਇਸੇ ਕਰਕੇ ਕਿਸਾਨ ਕਿਸਾਨ ਦਾ ਚਿੱਤ ਨਹੀਂ ਕਰਦਾ ਕਿ ਟਰਾਲੀਆਂ ਤੇ ਚੜ੍ਹ ਕੇ ਠੰਡਾਂ 'ਚ ਬਜ਼ੁਰਗਾਂ ਨੂੰ, ਆਪਦੇ ਪਿਓਾਂ ਨੂੰ, ਆਪਦੀਆਂ ਮਾਵਾਂ ਨੂੰ, ਆਪਦੇ ਭਰਾਵਾਂ ਨੂੰ ਟਰਾਲੀਆਂ ਤੇ ਚੜ੍ਹਾ ਚੜ੍ਹਾ ਕੇ ਦਿੱਲੀ ਵੱਲ ਕੂਚ ਕਰੇ ਔਰ ਇੱਕ ਇੱਕ ਸਾਲ ਉੱਥੇ ਤੰਬੂਆਂ 'ਚ ਬੈਠਾ ਰਹੇ। ਇੱਕ ਪਾਸੇ ਮੌਤ ਨਜ਼ਰ ਆ ਰਹੀ ਹੈ। ਇਸ ਕਰਕੇ ਅੱਜ ਪੰਜਾਬ ਦਾ ਜਿਹੜਾ ਕਿਸਾਨ ਹੈ, ਉਹ ਦਿੱਲੀ ਵੱਲ ਉਹਨੇ ਕੂਚ ਕੀਤਾ ਹੈ। ਹੋਰ ਕੀ ਕਹਿ ਰਿਹਾ ਹੈ? ਹੋਰ ਉਹਨਾਂ ਦੀ ਮੰਗ ਸੀ, ਇਹਨਾਂ ਨੇ ਕਿਹਾ ਸੀ ਕਿ ਜਿਹੜੇ ਫਾਰਮਰ ਮਰ ਗਏ ਨੇ ਉਦੋਂ ਐਜੀਟੇਸ਼ਨ ਦੇ ਵਿੱਚ, ਇਹ ਕਿਸਾਨਾਂ ਦੀ ਮੰਗ ਹੈ ਕਿ ਅਸੀਂ ਇਹਨਾਂ ਨੂੰ ਕੁਛ ਨਾ ਕੁਛ ਦਿਆਂਗੇ, ਕੰਪਨਸੇਟ ਕਰਾਂਗੇ, ਪਰ ਲੇਕਿਨ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ। ਇਹੀ ਮੰਗ ਹੈ। ਇੱਕ ਉਹਨਾਂ ਨੇ ਕਿਹਾ ਸੀ ਦੋ ਹਜ਼ਾਰ ਤੇਰਾਂ ਦਾ ਲੈਂਡ ਆਰਡੀਨੈਂਸ ਬਿੱਲ ਜਿਹੜਾ ਲੈ ਕੇ ਆਈ ਸੀ ਪੰਜਾਬ ਦੀ, ਹਿੰਦੁਸਤਾਨ ਦੀ ਸਰਕਾਰ ਉਸ ਵੇਲੇ ਦੀ ਯੂਪੀਏ। ਮੈਨੂੰ ਪਤਾ ਹੈ ਰਾਹੁਲ ਗਾਂਧੀ ਨੇ ਬੱਟਾ ਪਰਸੋਲ ਤੇ ਯਾਤਰਾ ਕਰਕੇ ਉਹਨਾਂ ਨੇ ਉਦੋਂ ਇਹ ਕਾਨੂੰਨ ਲੈ ਕੇ ਆਂਦਾ ਸੀ। ਠੀਕ ਹੈ, ਉਹ ਪਤਾ ਨਹੀਂ ਚੱਲਿਆ ਕਿ ਅੱਸੀ ਪਰਸੈਂਟ ਪਿੰਡ ਦੇ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਉਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਕੀਤੀ ਜਾ ਸਕਦੀ, ਜਿੰਨਾ ਚਿਰ ਅੱਸੀ ਪਰਸੈਂਟ ਪਿੰਡ ਦੇ ਲੋਕ ਸਹਿਮਤ ਨਹੀਂ ਹੋਣਗੇ, ਕਿਉਂਕਿ ਕਾਰਪੋਰੇਟ ਅਦਾਰੇ ਆਉਂਦੇ ਸੀ, ਲੈਂਡ ਅਕਵਾਇਰ ਕਰ ਲੈਂਦੇ ਸੀ, ਕਈ ਕਈ ਸਾਲ ਪਈ ਰਹਿੰਦੀ ਹੈ ਜ਼ਮੀਨ, ਉਹਨਾਂ ਤੇ ਕੁਝ ਨਹੀਂ ਬਣਦਾ, ਤੇ ਫੇਰ ਜਿਹੜੀ ਜ਼ਮੀਨ ਆ ਉੱਥੇ ਪਰ ਕਿਸਾਨ ਤੋਂ ਜ਼ਮੀਨ ਖੋਹ ਲਈ ਜਾਂਦੀ ਹੈ। ਉਹ ਕਹਿੰਦੇ ਕਿ ਉਹਨੂੰ ਰੀਇੰਸਟੇਟ ਕਰੋ। ਉਹ ਕਾਨੂੰਨ ਜਿਹੜਾ ਉਸੇ ਦਾ ਉਸੇ ਤਰ੍ਹਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਬਣਾਇਆ ਸੀ, ਉਹ ਉਹਨੇ ਨਿਯਮਾਂ ਦੇ ਹਿਸਾਬ ਲਾਗੂ ਹੋਣਾ ਚਾਹੀਦਾ। ਫੇਰ ਕਹਿ ਰਹੇ ਆ ਜਿਹੜੀਆਂ ਐਫ ਆਈ ਆਰਸ ਹੋਈਆਂ ਉਹਨਾਂ ਦੇ ਉੱਤੇ, ਉਹਨਾਂ ਨੂੰ ਕੈਂਸਲ ਕਰੋ। ਤੁਸੀਂ ਕਿਹਾ ਸੀ ਕੈਂਸਲ ਕਰ ਦਿਆਂਗੇ, ਉਹ ਤਲਵਾਰ ਹਜੇ ਦੀ ਹਜੇ ਲਟਕ ਰਹੀ ਹੈ ਲੋਕਾਂ ਦੇ ਉੱਤੇ ਕਿ ਤੁਹਾਡੇ ਐਫ ਆਈ ਆਰ ਜਾਣ ਬੁੱਝ ਕੇ ਰੱਖੀਆਂ ਗਈਆਂ ਉਹ ਐਫ ਆਈ ਆਰਸ ਕਿ ਹਜੇ ਅਸੀਂ ਚਲਾਨ ਪੇਸ਼ ਨਹੀਂ ਕੀਤੇ, ਐਫ ਆਈ ਆਰ ਤੁਹਾਡੇ ਤੇ ਸਟਿਲ ਬਰਕਰਾਰ ਨੇ। ਜੇ ਦੁਬਾਰਾ ਚੂੰ ਚਾਂ ਕਰੋਗੇ, ਅਸੀਂ ਉਹ ਐਫ ਆਈ ਆਰਸ ਦੇ ਚਲਾਨ ਪੇਸ਼ ਕਰ ਦਿਆਂਗੇ, ਤੁਹਾਨੂੰ ਤਰੀਕਾ ਭੁਗਤਣਾ ਆਏਗਾ। ਇੱਕ ਪਾਸੇ ਤਾਂ ਬੀਜੇਪੀ ਦਾ ਪ੍ਰੋਮਿਸ ਸੀ ਕਿ ਅਸੀਂ ਤੁਹਾਡੀ ਫਸਲ, ਅਸੀਂ ਆਮਦਨ ਦੁੱਗਣੀ ਕਰ ਦਿਆਂਗੇ ਦੋ ਹਜ਼ਾਰ ਬਾਈ ਚ। ਦੋ ਹਜ਼ਾਰ ਬਾਈ ਚ ਬੀਜੇਪੀ ਕਹਿੰਦੀ ਸੀ ਅਸੀਂ ਤੁਹਾਡੀ ਆਮਦਨ ਦੁੱਗਣੀ ਕਰ ਦਿਆਂਗੇ, ਤੇ ਅੱਜ ਮੇਰੇ ਪੰਜਾਬ ਦੇ ਉਹ ਤਰਸਯੋਗ ਹਾਲਤ ਹੈ। ਅੱਜ ਬਾਰਡਰ ਬਣਾ ਦਿੱਤਾ ਗਿਆ ਹੈ, ਅੱਜ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਹੈ, ਵਾਟਰ ਕੈਨਨਸ ਲਗਾ ਦਿੱਤੀਆਂ ਗਈਆਂ। ਇਸ ਤਰ੍ਹਾਂ ਪੈਰਾਮਿਲਟਰੀ ਫੋਰਸਸ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਜਿਵੇਂ ਕੋਈ ਅੱਤਵਾਦੀ ਆ ਰਹੇ ਹੋਣ, ਟੈਰਰਿਸਟ ਆ ਰਹੇ ਨੇ, ਹੁਣ ਹੁਣ ਦੇਸ਼ ਤੇ ਹਮਲਾ ਹੋ ਰਿਹਾ। ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਓ ਔਰ ਜੋ ਪ੍ਰੋਮਿਸਸ ਕੀਤੇ ਸੀ ਉਹਨਾਂ ਨੂੰ ਪੂਰਾ ਕਰ ਲਓ। ਬਿਲਕੁਲ ਠੀਕ ਹੈ। ਹੁਣ ਕਿਸਾਨ ਨੇ ਦੇਖਣਾ ਕਿ ਪਹਿਲਾਂ ਅਸੀਂ ਦੋ ਸਾਲ ਬੈਠੇ ਰਹੇ, ਇਹ ਪੁਖਤਾ ਸਮਾਂ ਹੈ। ਅੱਜ ਹਰ ਵਿਅਕਤੀ ਨੂੰ ਸਰਕਾਰ ਬਣਾਉਣ ਵਾਸਤੇ ਕਿਸੇ ਨੂੰ ਭਾਰਤ ਰਤਨ ਦਿੱਤਾ ਜਾ ਰਿਹਾ, ਕਿਸੇ ਦਾ ਕਰਜ਼ ਮਾਫ ਹੋਇਆ ਜਾ ਰਿਹਾ ਹੈ, ਕਾਰਪੋਰੇਟ ਅਦਾਰਿਆਂ ਨੂੰ ਖੁਸ਼ ਕੀਤਾ ਜਾ ਰਿਹਾ ਹੈ, ਫਿਰ ਕਿਸਾਨ ਕਿਉਂ ਨਹੀਂ? ਕਿਉਂ ਪੰਜਾਬ ਨਾਲ ਵਿਤਕਰਾ ਹੈ? ਕੀ ਪੰਜਾਬ ਵੋਟਾਂ ਨਹੀਂ ਪਾਉਂਦਾ ਇਸ ਕਰਕੇ? ਅੱਜ ਕਿਉਂ ਨਹੀਂ ਬੀਜੇਪੀ ਦੇ ਲੀਡਰ ਬੋਲਦੇ ਪੰਜਾਬ ਦੇ? ਅੱਜ ਕਿਉਂ ਨਹੀਂ ਬੀਜੇਪੀ ਦੇ ਲੀਡਰ ਜਾ ਕੇ ਉੱਥੇ ਧਰਨਾ ਲਾ ਕੇ ਬੈਠਦੇ? ਅੱਜ ਗੱਲ ਕਰਨੀ ਚਾਹੀਦੀ ਹੈ ਬੀਜੇਪੀ ਦੇ ਲੋਕਾਂ ਨੂੰ, ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਸੋ ਮੈਂ ਅੱਜ ਦੇ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ, ਮੈਂ ਔਰ ਵਰਕਿੰਗ ਪ੍ਰਧਾਨ ਤੇ ਸਾਡੀ ਇਹ ਲੀਗਲ ਟੀਮ, ਕਿਉਂਕਿ ਕਿਸਾਨਾਂ ਨੇ ਸਾਨੂੰ ਕਿਹਾ ਕਿ ਅਸੀਂ ਕਿਸੇ ਪ੍ਰਕਾਰ ਦਾ ਪੋਲੀਟੀਕਲ ਪਾਰਟੀਆਂ ਸਾਡੇ ਅੰਦੋਲਨ 'ਚ ਹਿੱਸਾ ਨਾ ਲੈਣ। ਬਿਲਕੁਲ ਠੀਕ ਹੈ, ਜੋ ਉਹਨਾਂ ਦਾ ਫੈਸਲਾ ਹੈ ਸਾਡੇ ਸਿਰ ਮੱਥੇ, ਲੇਕਿਨ ਅਸੀਂ ਉਹਨਾਂ ਦੀ ਮੋਰਲ ਸਪੋਰਟ ਇੱਥੇ ਬੈਠੇ ਡਟ ਕੇ ਕਰਨੀ। ਅਸੀਂ ਅੰਦੋਲਨ 'ਚ ਬੇਸ਼ੱਕ ਨਾ ਜਾਈਏ ਜਿੰਨਾ ਚਿਰ ਉਹ ਸੱਦਦੇ ਨਹੀਂ। ਜਦੋਂ ਸਾਨੂੰ ਕਹਿਣਗੇ ਅਸੀਂ ਜਾਵਾਂਗੇ। ਮੇਰਾ ਤਾਂ ਦਿਲ ਕਰਦਾ ਅੱਜ ਹੀ ਜਾਣ ਨੂੰ, ਲੇਕਿਨ ਜਦੋਂ ਸੰਦੇਸ਼ ਹੋਏਗਾ ਅਸੀਂ ਉੱਥੇ ਜਾ ਕੇ ਲੜਾਈ ਲੜਾਂਗੇ, ਸਾਰੀ ਪੰਜਾਬ ਦੀ ਕਾਂਗਰਸ। ਪਰ ਮੈਂ ਵਾਰਨਿੰਗ ਔਰ ਚੇਤਾਵਨੀ ਦੇਣਾ ਚਾਹੁੰਦਾ ਕੇਂਦਰ ਦੀ ਸਰਕਾਰ ਨੂੰ ਔਰ ਹਰਿਆਣੇ ਦੀ ਸਰਕਾਰ ਨੂੰ, ਖਾਸ ਕਰਕੇ ਹਰਿਆਣਾ ਦੇ ਗ੍ਰਹਿ ਮੰਤਰੀ ਸਾਹਿਬ ਨੂੰ, ਕਿ ਜਿਸ ਪ੍ਰਕਾਰ ਦਾ ਤੁਹਾਡਾ ਰਵੱਈਆ ਹੈ ਸਾਡੇ ਪੰਜਾਬ ਦੇ ਲੋਕਾਂ ਦੇ ਵਾਸਤੇ, ਇਹ ਚੰਗੀ ਗੱਲ ਨਹੀਂ ਹੈ। ਔਰ ਅਗਰ ਇੱਕ ਵੀ ਕਿਸਾਨ ਦਾ ਨੁਕਸਾਨ ਹੋ ਗਿਆ ਨਾ, ਉਹਦਾ ਭੁਗਤਾਨ ਤੁਹਾਡੀਆਂ ਸਰਕਾਰਾਂ ਨੂੰ ਕਰਨਾ ਪਏਗਾ। ਇਹ ਪੰਜਾਬੀ ਹੈ, ਇਹਨਾਂ ਨੇ ਈਨ ਨਹੀਂ ਮੰਨੀ। ਪਹਿਲੀ ਵਾਰੀ ਇਹਨਾਂ ਨੇ ਨੱਕ ਮੋੜ ਕੇ ਸੱਤ ਸੌ ਲੋਕ ਸ਼ਹੀਦ ਕਰਾ ਕੇ ਆਪਦੀ ਗੱਲ, ਤੁਸੀਂ ਤੁਸੀਂ ਭੱਜ ਗਏ ਹੋ ਆਪਦੀ ਗੱਲ ਤੋਂ। ਇਹ ਤੁਹਾਡੇ ਤੋਂ ਮਨਾ ਕੇ ਆਈ ਸੀ। ਤੁਸੀਂ ਆ ਕੇ ਅਨਾਉਂਸ ਜੋ ਕੀਤਾ ਸੀ, ਮੋਦੀ ਜੀ ਕੀ ਲੀਗਲ ਗਰੰਟੀ ਹੈ, ਉਹ ਤਾਂ ਹਜੇ ਆਉਣੀ ਹੈ। ਆ ਤੁਸੀਂ ਕਿਹਾ ਸੀ, ਇਹਦੇ ਤੇ ਖੜੋ, ਜੋ ਤੁਸੀਂ ਗਰੰਟੀ ਦਿੱਤੀ ਸੀ ਪੰਜਾਬ ਦੇ ਕਿਸਾਨਾਂ ਨੂੰ। ਸੋ ਨਾਲ ਹੀ ਨਾਲ ਮੈਂ ਅੱਜ ਸਾਡੀ ਜਿਹੜੀ ਲੀਗਲ ਟੀਮ ਆਈ ਹੈ, ਘਈ ਸਾਹਿਬ ਸਾਡੇ ਇਹਦੇ ਚੇਅਰਮੈਨ ਨੇ, ਉਹਨਾਂ ਨੇ ਵੀ ਤੁਹਾਨੂੰ ਸੰਬੋਧਨ ਕਰਨਾ ਹੈ। ਸੋ ਉਹ ਆਪਦੀ ਪੂਰੀ ਟੀਮ ਨਾਲ ਆਏ ਹੈ ਤੇ ਕੁਝ ਕਿਸਾਨਾਂ ਦੇ ਵਾਸਤੇ ਅਗਰ ਉਹਨਾਂ ਨੂੰ ਜ਼ਰੂਰਤ ਪਏਗੀ ਤਾਂ ਕਿਸੇ ਵੀ ਕਿਸਮ ਦੀ ਕੋਈ ਮਦਦ ਦੀ, ਲੀਗਲ ਕਿਸੇ ਪ੍ਰਕਾਰ ਦੀ ਕੋਈ ਜ਼ਰੂਰਤ ਹੋਏਗੀ ਤਾਂ ਘਈ ਸਾਹਿਬ ਤੁਹਾਨੂੰ ਵਿਸਤਾਰਪੂਰਵਕ ਦੋ ਮਿੰਟ ਆਪਦੀ ਗੱਲ ਦੱਸਣਗੇ ਤੇ ਫਿਰ ਅਗਰ ਕਿਸੇ ਦਾ ਕੋਈ ਸਵਾਲ ਹੈ ਤਾਂ ਆਪਾਂ ਉਹ ਲਵਾਂਗੇ।
ਸਾਡਾ ਪ੍ਰਧਾਨ ਜੀ ਨਾਲ, ਆਸ਼ੂ ਜੀ ਨਾਲ ਤੇ ਸੰਜੀਵ ਸੰਧੂ ਜੀ ਨਾਲ ਪੂਰੀ ਡਿਸਕਸ਼ਨ ਹੋਈ ਹੈ ਵੀ ਜਿਹੜਾ ਕਿਸਾਨੀ ਮੁੱਦਾ ਹੈ, ਸਾਨੂੰ ਚਾਹੇ ਪੋਲੀਟੀਕਲ ਪਾਰਟੀਆਂ ਨੂੰ ਨਹੀਂ ਜਾਣਾ ਉਹਨਾਂ ਨੇ, ਜਿੱਥੋਂ ਤੱਕ ਉਹਨਾਂ ਨੇ ਕਿਹਾ ਹਜੇ ਨਾ ਆਓ, ਲੇਕਿਨ ਜਦੋਂ ਜ਼ਰੂਰਤ ਪਏਗੀ ਇਹ ਸਾਰੇ ਜਿਹੜੇ ਜਾਣਗੇ। ਲੇਕਿਨ ਐਜ਼ ਅ ਲਾਇਰ ਇੱਥੋਂ ਤੁਹਾਨੂੰ ਇੱਕ ਅਸ਼ੋਰ ਕਰਨਾ ਚਾਹੁੰਦੇ ਆ ਵੀ ਸਾਡੀ ਸਾਰੀ ਟੀਮ, ਚਾਹੇ ਪੰਜਾਬ ਹੋਵੇ, ਹਰਿਆਣਾ ਹੋਵੇ, ਚੰਡੀਗੜ੍ਹ ਹੋਵੇ, ਕਿਤੇ ਵੀ ਕੋਈ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਕੇਸ ਹੁੰਦਾ ਹੈ, ਅਸੀਂ ਫ੍ਰੀ ਇੱਕ ਨੰਬਰ ਲਾਂਚ ਕਰ ਰਹੇ ਹਾਂ ਅੱਜ, ਮੋਬਾਈਲ ਨੰਬਰ, ਜਿਹਦੇ ਉੱਤੇ ਜਾ ਕੇ ਕੋਈ ਵੀ ਇਹਨੂੰ ਕਾਲ ਕਰੇਗਾ, ਚੌਵੀ ਆਵਰਸ ਸਾਡੀ ਟੀਮ ਅਵੇਲੇਬਲ ਹੋਏਗੀ। ਦਸ It is eight two eight three eight three five four six nine. ਦੁਬਾਰਾ ਰਿਪੀਟ ਕਰਦੇ ਜੀ, eight two eight three eight three five four six nine. ਇਹਨਾਂ ਕਿਸੇ ਵੀ ਵੇਲੇ, ਕੋਈ ਰਾਤ ਹੋਵੇ, ਦਿਨ ਹੋਵੇ, ਉਹਦਾ ਕੋਈ ਇਸ਼ੂ ਨਹੀਂ ਹੈ। ਜਦੋਂ ਵੀ ਕੋਈ ਕਾਲ ਕਰੇਗਾ, ਇਹ ਕਾਲ ਉਠਾਈ ਜਾਏਗੀ ਔਰ ਨਾਟ ਕਾਲ ਉਠਾਈ ਜਾਏਗੀ, ਉਹਨਾਂ ਨੂੰ ਲੀਗਲ ਏਡ ਉੱਥੇ ਵੀ ਪਹੁੰਚਾਈ ਜਾਏਗੀ। ਸਾਡੇ ਕੋਲ ਸਾਰਾ ਆਪਣੀ ਸਾਰੀ ਟੀਮ ਹੈ, ਪੰਜਾਬ 'ਚ ਹੈ, ਹਰਿਆਣੇ 'ਚ ਹੈ, ਚੰਡੀਗੜ੍ਹ 'ਚ ਹੈ। ਲੋਕਲ ਲੈਵਲ ਤੇ ਕਿਤੇ ਵੀ, ਚਾਹੇ ਤਹਿਸੀਲ ਲੈਵਲ ਹੋਵੇ, ਡਿਸਟ੍ਰਿਕਟ ਲੈਵਲ ਹੋਵੇ, ਸਾਰੇ ਜਣੇ ਉਸੇ ਵੇਲੇ ਉਹਨਾਂ ਦੀ ਮਦਦ ਲਈ ਪਹੁੰਚਣਗੇ।
Thank you.
Thank you.
ਨਾਲ ਹੀ ਨੰਬਰ ਤੁਹਾਨੂੰ ਦੱਸ ਦਿੱਤਾ ਹੈ, ਧੰਨਵਾਦ ਜੀ। ਇੱਕ ਹੋਰ ਗੱਲ ਰਹਿ ਗਈ ਸੀ, ਉਹ ਦੱਸਣਾ ਚਾਹੁੰਦਾ। ਇੱਕ ਨਿਧੀ ਸਾਲਨਾ ਯੋਜਨਾ ਤਹਿਤ ਜਿਹੜੇ ਸੈਂਟਰ ਦੀ ਇੱਕ ਸਕੀਮ ਹੈਗੀ ਹੈ, ਪੰਜਾਬ ਨੂੰ ਇਹ ਛੇ ਹਜ਼ਾਰ ਰੁਪਇਆ ਕਿਸਾਨਾਂ ਦੇ ਖਾਤੇ ਪਾਉਂਦੇ ਸੀਗੇ। ਤੇਈ ਲੱਖ ਕਿਸਾਨਾਂ ਦੇ ਖਾਤੇ ਛੇ ਹਜ਼ਾਰ ਰੁਪਇਆ ਇਹ ਨਿਧੀ ਸਾਲਨਾ ਯੋਜਨਾ ਦੇ ਤਹਿਤ ਆਉਂਦਾ ਸੀ ਕਿਸਾਨ ਨੂੰ, ਹਰ ਸਾਲ ਛੇ ਹਜ਼ਾਰ ਰੁਪਇਆ ਤੇਈ ਲੱਖ ਲੋਕਾਂ ਨੂੰ। ਜਦੋਂ ਅੰਦੋਲਨ ਹੋਇਆ ਉਸ ਤੋਂ ਬਾਅਦ ਇਹ ਕੱਟਦੇ ਕਟਾਉਂਦੇ ਅੱਜ ਕੀ ਹੋਇਆ, ਅੱਜ ਹੁਣ ਸਾਢੇ ਅੱਠ ਲੱਖ ਕਿਸਾਨਾਂ ਨੂੰ ਛੇ ਹਜ਼ਾਰ ਰੁਪਇਆ ਆ ਰਿਹਾ, ਜਾਣੀ ਕਿ ਚੌਦਾਂ ਪੁਆਇੰਟ ਪੰਜ, ਸਾਢੇ ਚੌਦਾਂ ਲੱਖ ਕਿਸਾਨਾਂ ਦਾ ਇਹਨਾਂ ਨੇ ਨਿਧੀ ਯੋਜਨਾ ਤੋਂ ਨਾਮ ਉਡਾਤਾ। ਕਹਿੰਦੇ ਕਿ ਉਹਨਾਂ ਦਾ ਰਿਕਾਰਡ ਨਹੀਂ ਹੈ ਸਾਡੇ ਕੋਲੇ।
ਫਿਰ ਜੇ ਰਿਕਾਰਡ ਨਹੀਂ ਸੀ ਤਾਂ ਤੁਸੀਂ ਤੇਈ ਲੱਖ ਲੋਕਾਂ ਨੂੰ ਪਹਿਲਾਂ ਕਿੱਦਾਂ ਦਿੰਦੇ ਸੀ? ਇਹ ਵਿਤਕਰਾ ਹੈ ਪੰਜਾਬ ਦੇ ਨਾਲ। ਸੋ ਕਹਿਣ ਦਾ ਮਤਲਬ ਕਿ ਕੇਂਦਰ ਸਰਕਾਰ ਕਿਸਾਨਾਂ ਦੀ ਮੁਕੰਮਲ ਦੁਸ਼ਮਣ ਹੈ ਤੇ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦੀ। ਉਹਨੂੰ ਲੱਗਦਾ ਹੈ ਕਿ ਇੱਥੇ ਸਾਡਾ ਝੰਡਾ ਬੁਲੰਦ ਨਹੀਂ ਹੁੰਦਾ, ਇੱਥੇ ਆਰਐਸਐਸ ਦੀ ਵਿਚਾਰਧਾਰਾ ਪੰਜਾਬ 'ਚ ਲਾਗੂ ਨਹੀਂ ਹੁੰਦੀ ਤੇ ਇਸ ਕਰਕੇ ਸਾਨੂੰ ਆਰਥਿਕ ਤੌਰ ਤੇ ਪੰਜਾਬ ਦੇ ਕਿਸਾਨਾਂ ਨੂੰ ਕੇਂਦਰ ਸਰਕਾਰ ਮਾਰਨਾ ਚਾਹੁੰਦੀ ਹੈ ਕਿ ਇਹਨਾਂ ਨੂੰ ਆਰਥਿਕ ਦੱਬ ਲਵਾਂਗੇ, ਜਦ ਇਹ ਆਰਥਿਕ ਦੱਬੇ ਗਏ ਤਾਂ ਫੇਰ ਅਸੀਂ ਇਹਨਾਂ ਤੇ ਆਪਦੀ ਸੋਚ ਲਾਗੂ ਕਰ ਸਕਦੇ ਹਾਂ, ਨਹੀਂ ਤਾਂ ਸਾਡੀ ਸੋਚ ਇਹਨਾਂ ਤੇ ਲਾਗੂ ਪੰਜਾਬ ਤੇ ਨਹੀਂ ਹੋਏਗੀ। ਧੰਨਵਾਦ ਜੀ। ਐਨੀਥਿੰਗ ਜੀ? Thank you sir. ਠੀਕ ਹੈ ਜੀ ਸਾਹਿਬ।